Punjab ਦੀ ਸਿਆਸਤ ਦਾ ਰੁਖ ਕੀ ਚੱਲ ਰਿਹਾ ਹੈ? ਗੱਲਾਂ ਦੀ ਚਰਚਾ ਹੋ ਰਹੀ ਹੈ ਕਿ ਲੀਡਰਲੈਸ Punjab ਹੈ, ਤੇ ਫਿਰ ਲੀਡਰ ਬਣੇਗਾ ਕੌਣ ਤੇ ਲੀਡਰ ਹੈ ਕੌਣ? ਕੀ ਸਾਡੇ ਵਿੱਚੋਂ ਹੀ ਆਲੇ ਦੁਆਲਿਓਂ ਲੀਡਰਸ਼ਿਪ ਹੈ ਜਾਂ ਫਿਰ ਲੀਡਰਸ਼ਿਪ ਕੁਆਲਿਟੀ ਹੈ ਜਿਹੜੀ ਖਤਮ ਕੀਤੀ ਗਈ ਸਾਜ਼ਿਸ਼ ਦੇ ਤਹਿਤ, ਤਾਂ ਫਿਰ ਸੰਭਾਲੇਗਾ ਕੌਣ Punjab ਨੂੰ? ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਲਗਾਤਾਰ ਡਿਸਕਸ਼ਨ ਹੁੰਦੀ ਹੈ। ਅੱਜ ਵੀ ਇੱਕ ਜਿਹੜੀ ਹੈ ਗੋਸ਼ਟੀ ਰੱਖੀ ਗਈ ਜਿਸ ਦੇ ਵਿੱਚ ਸਭ ਨੇ ਵੱਖੋ ਵੱਖਰੇ ਵਿਚਾਰ ਦਿੱਤੇ। ਪ੍ਰੋਫੈਸਰ Manjit Singh ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਖੁਦ ਵੀ ਆਪਣੇ ਵਿਚਾਰ ਸਾਂਝੇ ਕੀਤੇ ਆ, ਖਾਸ ਕਰਕੇ ਪੰਥ ਦਾ ਸਿਆਸੀ ਸੰਕਟ ਤੇ ਉਸ ਦਾ ਸੋਲਿਊਸ਼ਨ ਕੀ ਹੋਵੇ, ਹੱਲ ਕੀ ਹੋਵੇ, ਇਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਪ੍ਰੋਫੈਸਰ ਸਾਹਿਬ, Punjab ਦੀ ਸਿਆਸਤ ਦਾ ਕੀ ਰੁਖ ਹੈ ਜਾਂ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਜਾਂ ਉਸ ਤੋਂ ਪਹਿਲਾਂ, ਇੱਕ ਤਾਂ ਹੁੰਦਾ ਕਿ ਚੋਣ ਤੰਤਰ ਹੈ, ਉਹ ਇੱਕ ਢਾਂਚੇ 'ਚ ਮਿੱਥਿਆ ਹੋਇਆ ਉਸੇ ਤਰ੍ਹਾਂ ਹੁੰਦਾ, ਪਰ Punjab ਨੂੰ ਲੀਡਰਲੈਸ ਜਿਹੜਾ ਕਿਹਾ ਜਾ ਰਿਹਾ, ਫਿਰ ਲੀਡਰ ਬਣੇਗਾ ਕੌਣ? ਇਹ ਸਭ ਤੋਂ ਵੱਡਾ ਸਵਾਲ ਹੈ।
ਨਹੀਂ, ਲੀਡਰਲੈਸ ਕਿਉਂ ਆ? ਲੀਡਰ ਬਥੇਰੇ ਆ। ਮੈਨੂੰ ਤਾਂ ਲੱਗਦਾ ਲੀਡਰ ਜਿੰਨੇ Punjab 'ਚ ਆ ਓਨੇ ਕਿਤੇ ਹੈ ਹੀ ਨਹੀਂ। ਇਹਨਾਂ ਨੂੰ ਪਸੰਦ ਨਹੀਂ ਹੈ, ਇਸ ਕਰਕੇ ਲੀਡਰਲੈਸ ਕਹਿੰਦੇ ਆ। ਲੀਡਰ ਲੀਡਰ ਹੀ ਹੁੰਦਾ ਆ। ਲੀਡਰ ਨੂੰ ਕਿਸੇ ਨੂੰ ਸਿੰਗ ਲੱਗੇ ਹੋਣੇ ਆ। ਇਹ ਗੱਲਾਂ ਨਹੀਂ ਹੈਗੀਆਂ, ਕੋਈ ਵੈਕਿਊਮ 'ਚ ਗੱਲ ਨਹੀਂ ਹੈਗੀ। ਜਿਹੜੀ ਤੁਸੀਂ ਵਿੱਚ ਇਸ਼ਾਰੇ ਮੂਜ਼ਮ ਗੱਲ ਕਰਤੀ, ਜਿਮਨੀ ਚੋਣਾਂ ਹੋ ਗਈਆਂ, ਉਹ ਜਿੱਤ ਹੋ ਗਿਆ, ਉਹ ਸਾਰੀਆਂ ਸਟੇਟਾਂ ਨੇ ਹੀ ਜਿੱਤੀਆਂ ਆ। ਤੁਸੀਂ ਪੱਛਮੀ ਬੰਗਾਲ ਦਾ ਦੇਖ ਲਓ, ਕਰਨਾਟਕਾ ਦਾ ਦੇਖ ਲਓ, ਕਾਂਗਰਸ ਜਿੱਤ ਗਈ। ਜਿੱਥੇ ਜਿੱਥੇ ਜਿਹਦੀ ਜਿਹਦੀ ਸਟੇਟ ਦੀ ਗੌਰਮੈਂਟ ਸੀ, ਉਹਨਾਂ ਨੇ ਉੱਥੇ ਉੱਥੇ ਉਸ ਤਰੀਕੇ ਨਾਲ ਇਲੈਕਸ਼ਨ ਜਿੱਤ ਲਈ ਹੈ। ਉਹ ਕੋਈ ਬਹੁਤ ਵੱਡੀ ਜਿਮਨੀ ਚੋਣਾਂ ਦੀ ਨਹੀਂ ਗੱਲ। ਹਾਂ, ਮਹਾਰਾਸ਼ਟਰ ਦੀ ਸੋਚਣ ਵਾਲੀ ਗੱਲ ਆ ਤੇ ਉਸੇ ਤਰ੍ਹਾਂ ਝਾਰਖੰਡ ਵਾਲੀ ਵੀ ਸੋਚਣ ਵਾਲੀ ਗੱਲ, ਕਿਉਂਕਿ ਉਹ ਮੁਕਾਬਲੇ ਦੀਆਂ ਜੋ ਵੀ ਹੋਈਆਂ, ਕਿਵੇਂ ਹੋਈਆਂ, ਉਹ ਆਪਾਂ ਨਹੀਂ ਉਹਦੇ ਬਾਰੇ ਬਹੁਤਾ ਕਮੈਂਟ ਕਰ ਸਕਦੇ। ਰਹੀ ਗੱਲ Punjab ਦੀ, ਦੇਖੋ ਕੀ ਕਹਿ ਰਹੇ ਆ ਬੰਦੇ ਕਿ Punjab ਇਹਨਾਂ ਦੇ ਮਨ 'ਚ, ਸਾਡਿਆਂ 'ਚ ਆਈਡੀਆ ਕੀ ਹੈ? ਸ਼ੁਰੂ ਹੁੰਦੇ ਆ ਗੁਰੂ ਨਾਨਕ ਦੇਵ ਜੀ ਤੋਂ, ਫਿਰ ਦਸਾਂ ਗੁਰੂਆਂ ਤੋਂ ਗੁਰੂ ਗੋਬਿੰਦ ਸਿੰਘ ਦੀ ਇੱਕ ਆਈਡੀਅਲ, ਉਹ ਇੱਕ ਪਿਕਚਰ ਮਰਜ ਹੁੰਦੀ ਆ, ਉਹਦੀ ਪੋਲੀਟੀਕਲ ਫਾਰਮ ਰਣਜੀਤ ਸਿੰਘ ਦੀ ਆ ਜਾਂਦੀ ਹੈ, ਮਹਾਰਾਜਾ ਰਣਜੀਤ ਸਿੰਘ ਦੀ। ਅੱਜ ਦੇ ਹਾਲਾਤਾਂ ਦੇ ਵਿੱਚ, ਕੰਕਰੀਟ ਹਾਲਾਤਾਂ 'ਚ ਦੁਨੀਆ ਦੇ, ਦੇਸ਼ ਦੇ ਜਾਂ Punjab ਦੇ ਜਿਹੜੇ ਬਾਹਰ ਮੁਖੀ ਹਾਲਾਤ ਆ, ਉਹਨਾਂ 'ਚ ਕਿਹੜਾ ਫੈਸਲਾ ਲੈ ਕੇ ਕਿਵੇਂ ਕਰਨਾ, ਉਹਦੀ ਤਾਂ ਕੋਈ ਗੱਲ ਕਰਦਾ ਨਹੀਂ। ਪੁਰਾਣੀ ਗੱਲ ਦਾ ਆਈਡੀਆ ਲੈ ਕੇ ਜਿਹੜੀ ਆ ਛੁਣਛੁਣਾ ਵਜਾਈ ਜਾਓਗੇ, ਫਿਰ ਕੁਝ ਨਹੀਂ ਨਿਕਲਦਾ। ਬਹੁਤੀ ਵਾਰੀ ਕੀ ਹੁੰਦਾ, ਮੈਨੂੰ ਨਹੀਂ ਲੱਗਦਾ ਕਿ ਦੁਨੀਆ 'ਚ ਕੋਈ ਇਹੋ ਜਿਹੀ ਬਰਾਦਰੀ ਹੈ ਜਿਹੜੀ ਆਪਣੇ ਹੀ ਭਰਾਵਾਂ ਨੂੰ ਇੰਨਾ ਨਿੰਦਦੀ ਹੈ, ਦੂਜੇ ਪਾਸੇ ਜਾਂਦੇ ਹੀ ਨਹੀਂ। ਇਹਦਾ ਮਤਲਬ ਇਹ ਹੈ ਕਿ ਅਸੀਂ ਅਜੇ ਵੀ ਮਾਇਓਪਿਕ ਸੋਚ ਜਿਹੜੀ ਹੈ ਸਾਡੀ, ਸੌੜੀ ਸੋਚ ਜਿਹੜੀ ਸਾਡੀ, ਕਿਸੇ ਵੇਲੇ ਆਦੀਵਾਸੀਆਂ ਦੀ ਸੋਚ ਕਿੰਨੀ ਕੁ ਹੁੰਦੀ ਸੀ ਆਪਣੇ ਟ੍ਰਾਈਬ ਤੱਕ ਹੈ ਨਾ, ਜਾਂ ਕਿਸੇ ਪਿੰਡ ਦੀ ਬਰਾਦਰੀ ਦੀ ਸੋਚ ਕਿੰਨੀ ਹੈ ਪਿੰਡ ਦੀ ਬਰਾਦਰੀ ਤੱਕ, ਉਹਦੇ ਤੋਂ ਬਾਹਰ ਨਹੀਂ ਆਉਣਾ ਚਾਹੁੰਦੇ। ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ ਔਰ ਗੱਲਾਂ ਕਰਨਗੇ ਰਣਜੀਤ ਸਿੰਘ ਦੀਆਂ ਤੇ ਜਾਂ ਹੋਰ ਵੱਡੀਆਂ ਵੱਡੀਆਂ। ਮੈਂ ਇਹੀ ਕਹਿਣਾ ਕਿ ਪਹਿਲੀ ਗੱਲ ਭਰਾਵੋ, ਆਪਣੇ ਆਪ ਨੂੰ ਨਿੰਦਣਾ ਤੇ ਛੋਟਾ ਕਰਕੇ ਦੇਖਣਾ, ਇਹਨੂੰ ਬੰਦ ਕਰੋ। ਜਿਵੇਂ ਤੁਹਾਡੇ ਵੀ ਸਵਾਲ ਦੇ ਵਿੱਚ ਆ ਲੀਡਰਲੈਸ, ਕਿਵੇਂ ਲੀਡਰ ਹੈ ਨਹੀਂ ਕਿ ਬਈ ਇੱਥੇ ਹੋਰ ਬਾਕੀ ਕਿਹੜੇ ਵੱਡੇ ਵੱਡੇ ਲੀਡਰ ਆ, ਮੈਨੂੰ ਦੱਸੋ ਕਿਹੜੇ? ਯੂਪੀ 'ਚ ਬਹੁਤ ਵੱਡੇ ਲੀਡਰ ਆ। ਇੱਕ ਉਹ ਮੱਠ ਦਾ ਯੋਗੀ ਜਿਹੜਾ ਬਣਾ ਕੇ ਤੇ ਚੀਫ ਮਿਨਿਸਟਰ ਬਣਾਤਾ ਹੈ। ਝਾਰਖੰਡ ਦੇ ਵਿੱਚ ਉਹ ਠੀਕ ਹੈ, ਉਹਨਾਂ ਦੀ ਆਪਣਾ ਇੱਕ ਸ਼ਿਬੂ ਸੋਰਨ ਦਾ ਤੇ ਉਹਦਾ ਹੇਮੰਤ ਸੋਰਨ ਦਾ ਹੈਗਾ, ਉਹਨਾਂ ਨੇ ਸਟਰਗਲ ਲੜੇ, ਮੈਂ ਕਲੋਜ਼ਲੀ ਜਾਣਦਾ ਸ਼ਿਬੂ ਸੋਰਨ ਨੂੰ।
ਪਰ ਬਾਕੀ ਜਗ੍ਹਾ ਤੇ ਲੀਡਰ ਹੈ ਇਸੇ ਤਰ੍ਹਾਂ ਦੇ ਆ। ਗੱਲ ਸਵਾਲ ਇਹ ਨਹੀਂ ਹੈ, ਇਹਨਾਂ ਨੂੰ ਇਹ ਫੈਸਲਾ ਕਰਨਾ ਪਊਗਾ। ਸਾਡੇ ਜਿਹੜੇ ਸਿੱਖ ਸਮੁਦਾਇ ਆ, ਜਿਹੜੇ ਅੱਜ ਜਿਵੇਂ ਇਕੱਠੇ ਹੋਏ ਆ ਸਿੱਖ ਵਿਚਾਰ ਤੇ, ਇਹਨਾਂ ਦਾ ਕੰਟੈਕਸਟ ਕੀ ਸੀ ਕਿ ਕੋਈ ਇਹੋ ਜਿਹਾ ਇੱਥੇ ਮਤਾ ਪਕਾ ਕੇ ਜਾਈਏ ਜਿਹੜਾ ਕਿ ਆਪਾਂ ਅਕਾਲ ਤਖਤ ਤੇ ਭੇਜੀਏ ਤੇ ਉੱਥੇ ਹੁਣ ਉਹਦੇ ਮੁਤਾਬਕ ਇੰਜ ਇਹਨਾਂ ਦੇ ਕਹਿਣ ਤੇ ਫੈਸਲੇ ਹੋਣ। ਉਹਨਾਂ ਨੂੰ ਆਪਣੀ ਸੋਚ ਨਹੀਂ ਹੈ। ਅਕਾਲ ਤਖਤ
ਕਈਆਂ ਵੱਲੋਂ ਸੁਝਾਅ ਵੀ ਇੱਕ ਆਇਆ ਕਾਮਨ ਤੌਰ ਤੇ, ਸਾਂਝੇ ਤੌਰ ਤੇ, ਕਿ ਇੱਕ ਨਵੀਂ ਜਥੇਬੰਦੀ, ਨਵੀਂ ਇੱਕ ਪਾਰਟੀ ਉੱਭਰਨੀ ਚਾਹੀਦੀ ਹੈ, ਉੱਭਰੀ ਨਹੀਂ, ਉਹ ਖਲਾਅ ਬੜਾ ਪੈਦਾ ਹੋ ਗਿਆ, ਜਿਹੜੇ ਕਾਬਜ ਨੇ ਉਹ ਕੰਮ ਦੇ ਬੰਦੇ ਨੇ।
ਜਿਹੜੀ ਹੈਗੀ ਆ ਉਹ ਤੇ ਤੁਹਾਡੇ ਕੋਲ ਬਚਾ ਨਹੀਂ ਹੋਈ, ਉਹ ਤੇ ਖੇਰੂ ਖੇਰੂ ਹੋ ਗਈ ਆ। ਨਵੀਂ ਕਿਹੜੀ ਤੁਸੀਂ ਜਿਹੜੀ ਫੈਵੀਕੋਲ ਲਾ ਕੇ ਬਣਾਓਗੇ ਕਿ ਜਿਹੜੀ ਖਿਲਰੂਗੀ ਨਹੀਂ? ਗੱਲਾਂ ਮਾਰਦੇ ਉਹੀ ਪੰਜਾਬੀ ਹੋਣੇ ਆ ਜਿਹੜੇ ਪਹਿਲਾਂ ਖਿੱਲਰ ਗਏ। ਅਸਲੀ ਮੁੱਦੇ ਨੂੰ ਇਹ ਸਮਝਦੇ ਨਹੀਂ। ਲੀਡਰ ਕੀ ਹੁੰਦਾ? ਲੀਡਰ ਕੀ ਹੁੰਦਾ? ਉਹਨੂੰ ਇਹ ਸਮਝ ਹੁੰਦੀ ਹੈ ਕਿ ਮੇਰੇ ਲੋਕ ਕੀ ਆ, ਮੇਰੇ ਲੋਕਾਂ ਦੀ ਸਾਈਕੀ ਕੀ ਹੈ, ਇਹ ਕੀ ਚਾਹੁੰਦੇ ਆ, ਕਿਵੇਂ ਸਾਡੀਆਂ ਖੂਬੀਆਂ ਕੀ ਆ ਪੰਜਾਬੀਆਂ ਦੀਆਂ। ਮਿਹਨਤੀ ਹੈ, ਦੂਸਰੇ ਦੇ ਦਰਦ ਨੂੰ ਆਪਣਾ ਦਰਦ ਸਮਝਦੇ ਆ, ਬਹਾਦਰ ਹੈ, ਇਨਸਾਫ ਪਸੰਦ ਹੈ। ਇਹ ਛੋਟੀਆਂ ਖੂਬੀਆਂ ਆ। ਮਤਲਬ ਮਿਹਨਤ ਕਰਕੇ ਖਾਣਾ, ਦੂਜੇ ਨੂੰ ਦੇਣਾ, ਦਸਵੰਧ ਦੇਣਾ, ਇਹ ਸਾਨੂੰ ਗੁਰੂ ਨਾਨਕ ਦੇਵ ਜੀ ਸਾਡੀ ਧਰਤੀ ਦੇ ਬਹੁਤ ਵੱਡੀਆਂ ਗੱਲਾਂ। ਪਰ ਜਦੋਂ ਪੋਲਿਟਿਕਸ ਦਾ ਸਵਾਲ ਆਉਂਦਾ, ਲੱਤਾਂ ਖਿੱਚਣੀਆਂ, ਉਹਨੂੰ ਕਹਾ ਆ ਆ, ਉਹ ਸੋਚ ਚੋਂ ਬਾਹਰ ਆਉਣਾ, ਉਹਨੂੰ ਫਾਈਟ ਕਰਨ ਦੀ ਲੋੜ ਆ। ਤੁਸੀਂ ਜਿਹੋ ਜਿਹੀਆਂ ਵੀ ਤੁਹਾਡੀਆਂ ਪਾਰਟੀਆਂ, ਇਕੱਠੇ ਹੋ ਐਜ਼ ਪੰਜਾਬੀ। ਸਿੱਖੀ ਔਰ ਪੰਜਾਬੀਅਤ ਦਾ ਕੋਈ ਬਹੁਤਾ ਫਰਕ ਨਹੀਂ। ਕਈਆਂ ਨੂੰ ਇਸ ਗੱਲ ਦਾ ਗੁੱਸਾ ਵੀ ਲੱਗਦਾ ਹੋਊਗਾ ਵੀ ਕਿਵੇਂ ਰਲ ਗੱਡ ਕਰ ਰਹੇ ਆ। ਨਹੀਂ, ਇਹ ਗੱਲ ਹੈ ਹੀ ਨਹੀਂ। ਸਾਡੇ ਦਰਬਾਰ ਸਾਹਿਬ ਦੇ ਚਾਰੇ ਦਰਵਾਜ਼ੇ ਆ, ਸਾਰੇ ਧਰਮਾਂ ਲਈ ਖੁੱਲੇ ਆ। ਉੱਥੇ ਕਿਤੇ ਜਾਤ ਪਾਤ ਦੀ ਜਗ੍ਹਾ ਹੈਗੀ ਆ? ਸਿੱਖੀ ਕੋਈ ਬ੍ਰਹਿਮਨਿਜ਼ਮ ਦੇ ਤੇ ਅਗੇਂਸਟ, ਉਹਨਾਂ ਦੇ ਰਿਚੁਅਲਿਜ਼ਮ ਤੇ ਜਿਹੜਾ ਪਖੰਡ ਸੀ ਬ੍ਰਾਹਮਣਾਂ ਦਾ, ਉਹਦੇ ਤੇ ਵਿਰੁੱਧ ਆਈ ਹੈ। ਇਸੇ ਤਰੀਕੇ ਨਾਲ ਮੌਲਵੀਆਂ ਦੇ ਪਖੰਡਾਂ ਦੇ ਵਿਰੁੱਧ ਆਈ ਹੈ। ਇਸ ਲਈ ਇਹ ਧਰਮ ਨਹੀਂ ਹੈਗਾ, ਇੱਕ ਵੱਡੀ ਮੂਵਮੈਂਟ ਆ, ਇੱਕ ਮਾਨਵਤਾ ਦਾ ਵੱਡਾ ਪ੍ਰੋਗਰਾਮ ਤੇ ਕਨਸਟੀਟਿਊਸ਼ਨ ਕਹਿ ਲਓ ਦਿੱਤਾ ਹੋਇਆ, ਉਹਨੂੰ ਲਾਗੂ ਕਰਨਾ। ਔਰ ਜਿਹੜੇ ਲਾਗੂ ਜਿਨ੍ਹਾਂ ਨੇ ਕਰਨਾ, ਉਹ ਸੌੜੀ ਸੋਚ ਚੋਂ ਬਾਹਰ ਨਹੀਂ ਆ ਰਹੇ। ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਕੇ ਆਇਆ, ਭਾਈ ਪਹਿਲਾਂ ਤੇ ਇੱਕ ਦੂਜੇ ਨੂੰ ਨਿੰਦਣਾ ਬੰਦ ਕਰੋ। ਦੂਜਾ, ਜਿਹੜੀਆਂ ਵੱਡੀਆਂ ਸ਼ਕਤੀਆਂ ਦੁਨੀਆ ਦੀਆਂ, ਉਹ ਤੁਹਾਡੇ ਇੰਡੀਆ ਨੂੰ ਵੀ ਦਬੋਚ ਰਹੀਆਂ, ਤੇ ਇੰਡੀਆ ਆਪਣੇ ਆਪ 'ਚ ਹੀ ਅੱਧੀ ਦੁਨੀਆ ਆ, 145 ਕਰੋੜ, ਕਿਤੇ ਛੋਟੀ ਪਾਪੂਲੇਸ਼ਨ ਆ। ਇਹ ਤੁਹਾਡੇ ਤੇ ਕੀ ਦਬਾਅ ਪਾ ਰਹੀਆਂ, ਉਹਦੇ ਬਾਰੇ ਸੋਚ ਕੇ ਆਪਣਾ ਪ੍ਰੋਗਰਾਮ ਬਣਾਓ।
Punjab ਦੇ ਲਈ ਕੁਰਲਾਉਂਦੇ ਸਾਰੇ ਹੀ ਆ, ਕਹਿੰਦੇ Punjab ਲੁੱਟਿਆ ਗਿਆ ਜੀ, Punjab ਨੂੰ ਬਚਾਉਣਾ ਹੈ, Punjab ਬਚਾਓ ਦਾ ਨਾਅਰਾ ਕਈ ਥਾਂ ਤੇ ਲਿਖਿਆ ਗਿਆ, ਬੋਲਿਆ ਗਿਆ ਸਟੇਜਾਂ ਤੋਂ। Punjab ਬਚਾਉਣਾ ਕਿਹਦੇ ਤੋਂ?
ਮੈਂ ਸੁਣ ਲਓ, ਕਈ ਬੰਦਿਆਂ ਨੇ ਇਹਨਾਂ ਦਾ <clears throat> ਮੈਂ ਇਹ ਪੱਕਾ ਵੇਖਿਆ ਕਿ ਉਹ ਬੋਰ ਹੋ ਗਏ ਹੁੰਦੇ, ਫੋਨ ਚੱਕ ਲੈਂਦੇ ਆ, Punjab ਦਾ ਕੀ ਬਣੂ? ਮੈਂ ਕਿਹਾ ਤੂੰ ਆਪਣਾ ਸੋਚ। ਐਵੇਂ ਹੀ ਵਿਹਲੜ ਕਈ ਬੰਦਿਆਂ ਨੇ ਆ ਚੰਡੀਗੜ੍ਹ ਆ ਗਏ, ਉਹ ਬਈ ਥੋੜੀ ਜਿਹੀ ਗੱਲਬਾਤ ਕਰਨੀ ਆ Punjab ਬਾਰੇ, ਵੀ ਕਾਹਦੇ ਤੇ ਕਰਨੀ ਆ? ਉਹ ਨਹੀਂ, ਕੋਈ ਗੱਲ ਕਰਨੀ ਆ, ਕੋਈ ਚੰਗੀ ਗੱਲ ਹੀ ਕਰਾਂਗੇ। ਹੁੰਦਾ ਕੀ ਆ, ਉਹਨਾਂ ਦੇ ਦੋ ਪ੍ਰੋਗਰਾਮ ਹੁੰਦੇ ਆ, ਇੱਕ ਦੁਪਹਿਰੇ ਹੁੰਦਾ, ਇੱਕ ਸ਼ਾਮ ਨੂੰ ਹੁੰਦਾ, ਵਿੱਚ ਟਾਈਮ ਪਾਸ ਕਰਨਾ ਹੁੰਦਾ। Punjab ਨੂੰ ਐਵੇਂ ਬਦਨਾਮ ਕਰੀ ਜਾਂਦੇ ਆ, ਰਗੜੀ ਤੁਰੇ ਜਾਂਦੇ ਆ। ਇਸ ਲਈ ਇਹ ਗੱਲਾਂ Punjab ਦੀ ਜਿਹੜੀ ਦੁਹਾਈ ਦੇ ਰਹੇ ਆ ਨਾ, ਉਹਨਾਂ ਨੂੰ ਉਹ ਸਵਾਏ ਦੁਹਾਈ ਤੱਕ ਹੀ ਸੀਮਿਤ ਆ, ਉਹਦੇ ਤੋਂ ਵੱਧ ਉਹ ਕੁਝ ਹੈ ਨਹੀਂ। ਉਹਨੂੰ ਬੰਦਾ ਪੁੱਛੇ ਵੀ ਤੂੰ ਕੀ ਕਰਨਾ ਚਾਹੁੰਦਾ, ਪਹਿਲਾਂ ਤੂੰ ਦੱਸ। ਤੇ ਤੂੰ ਪੈਸੇ ਦੇਣੇ ਚਾਹੁੰਦਾ, ਤੂੰ ਟਾਈਮ ਦੇਣਾ ਚਾਹੁੰਦਾ, ਤੂੰ ਆਪਣੀਆਂ ਕੋਈ ਗੱਡੀ ਦੇਣੀ ਚਾਹੁੰਦਾ, ਕੋਈ ਤੂੰ ਜਗ੍ਹਾ ਦੇਣੀ ਚਾਹੁੰਦਾ Punjab ਨੂੰ ਬਚਾਉਣ ਲਈ? ਕੁਛ ਨਹੀਂ ਲੈਣਾ ਚਾਹੁੰਦਾ। Punjab ਬਚਾਓ ਦਾ ਮਤਲਬ ਮੈਨੂੰ ਕੁਛ ਦਿਓ।
ਇਹਦਾ ਮਤਲਬ ਕੋਈ ਨਾ ਕੋਈ ਜਿਹੜਾ ਸੰਸਥਾ 'ਚ ਪਾਰਟੀ ਦੇ ਉੱਤੇ ਕਿਸੇ ਅਹਿਮ ਅਹੁਦੇ ਉੱਤੇ ਨਹੀਂ ਹੈ, ਉਹਨੂੰ ਸਭ ਤੋਂ ਵੱਧ ਫਿਕਰ ਹੈ ਕਿ ਮੈਂ ਉਸ ਜਗ੍ਹਾ ਤੇ ਹੁੰਦਾ ਤੇ ਸਭ ਕੁਝ ਠੀਕ ਹੋਣਾ ਸੀ।
ਉਹੀ Punjab ਦਾ ਦਰਦ ਆ। ਜਿਸ ਤਰ੍ਹਾਂ ਹੁਣ ਉਹ ਗਵਾਂਢੀਆਂ ਦੇ ਘੋੜੀ ਸੂਣੀ ਸੀਗੀ ਤੇ ਉਹਨੂੰ ਬੜੀ ਈਰਸ਼ਾ ਸੀ ਘੋੜੀ ਤੋਂ, ਜਿਹੜੀ ਗਵਾਂਢਣ ਸੀਗੀ ਉਹਦੀ, ਤੇ ਉਹਨੂੰ ਹੋ ਗਿਆ ਸੂਲ, ਉਹ ਬੱਚਾ ਨਾ ਦੇਵੇ, ਤੇ ਉਹ ਰਾਤ ਉੱਠ ਉੱਠ ਕੇ ਵੇਖੀ ਜਾਵੇ ਵੀ ਘੋੜੀ ਨੇ ਬੱਚਾ ਦੇਤਾ ਕਿ ਨਹੀਂ ਦੇਤਾ, ਵੀ ਘੋੜੀ ਮਰੀ ਕਿ ਨਹੀਂ ਮਰੀ। ਤੇ ਪੁੱਛੇ ਕਿਵੇਂ, ਭਾਈ ਉਹ ਘੋੜੀ ਠੀਕ ਆ, ਘੋੜੀ ਸੂ ਪਈ ਆ, ਅੱਛਾ ਅੱਛਾ, ਤੰਦਰੁਸਤ ਚਾਹੀਦੀ ਆ। ਉਹ ਜਦੋਂ ਤਿੰਨ ਚਾਰ ਵਾਰੀ ਪੁੱਛਿਆ ਤੇ ਉਹ ਜਿਨ੍ਹਾਂ ਦੀ ਘੋੜੀ ਸੀ ਉਹ ਕਹਿੰਦੀ ਤੂੰ ਚੁੱਪ ਕਰਕੇ ਸੌਂ ਜਾ, ਘੋੜੀ ਮਰ ਗਈ ਆ। ਘੋੜੀ ਮਰੀ ਨਹੀਂ ਸੀ, ਮਤਲਬ ਕਿਉਂਕਿ ਉਹਨੂੰ ਤਾਂ ਮਰਨ ਤੱਕ ਸੀ। ਬਹੁਤੇ ਬੰਦਿਆਂ ਦੇ ਕੋਈ ਕੰਸਰਨ ਨਹੀਂ, ਜੇ ਸੀਰੀਅਸ ਹੋਣ ਤੇ Punjab ਨੂੰ ਕੀ ਆ, Punjab ਠੀਕ ਆ। Punjab ਸਾਡੇ ਲੀਡਰਾਂ ਨੇ ਇਸ ਨੂੰ ਡਾਊਨ ਕੀਤਾ ਆ, ਇਸ ਨੂੰ ਲੁੱਟਿਆ ਜ਼ਿਆਦਾ, ਚੁੰਡਿਆ ਜ਼ਿਆਦਾ ਤੇ ਉਹਨੂੰ ਦਿੱਤਾ ਘੱਟ ਆ। ਫਿਰ ਉਹਨੂੰ ਠੀਕ ਕਿਹਨੇ ਕਰਨਾ? ਆਪਾਂ ਹੀ ਕਰਨਾ, ਆਪਾਂ ਹੀ ਤੇ ਲੀਡਰ ਚੁਣਦੇ ਆ। ਥੋੜ੍ਹਾ ਜਿਹਾ ਇਸ ਪਾਸੇ ਨੂੰ ਪੋਜ਼ਿਟਿਵ ਪ੍ਰੋਗਰਾਮ ਬਣਾ ਕੇ ਚੱਲਣ ਦੀ ਲੋੜ ਹੈਗੀ। ਹਾਲ ਦੀ ਘੜੀ ਮੈਨੂੰ ਉਹ ਜ਼ਿਆਦਾ ਉਸ ਪਾਸੇ ਧਿਆਨ ਤਵੱਜੋ ਨਹੀਂ ਹੈ ਜਿੰਨਾ ਕਿ ਅਸੀਂ ਲੱਤ ਖਿੱਚ ਪ੍ਰੋਗਰਾਮ ਦੇ ਵਿੱਚ ਦਿਲਚਸਪੀ ਲੈਂਦੇ ਹਾਂ। ਐਨ ਸਾਡੇ ਮੂੰਹ 'ਚ ਚਸਕਾ ਆ ਜਾਂਦਾ ਜਦੋਂ ਅਸੀਂ ਦੂਜਿਆਂ ਨੂੰ ਚਾਰ ਗਾਲਾਂ ਕੱਢਦੇ ਹਾਂ। ਚੰਗੇ ਚੰਗੇ ਵਿਚਾਰ ਹੋ ਰਹੇ ਆ, ਮੈਨੂੰ ਲੱਗਦਾ ਕੁਛ ਇਹਦੇ ਚੋਂ ਨਿਕਲ ਕੇ ਬਾਹਰ ਆਊਗਾ।
ਇੱਕ ਆਖਰੀ ਸਵਾਲ ਕਿ ਕੀ ਖੇਤਰੀ ਪਾਰਟੀ ਤੋਂ ਬਿਨਾਂ Punjab ਨੂੰ ਤਰੱਕੀ ਵਾਲੇ ਰਾਹ ਤੇ ਨਹੀਂ ਤੋਰਿਆ ਜਾ ਸਕਦਾ? ਖੇਤੀ ਪਾਰਟੀ ਦਾ ਜਿਉਂਦੇ ਰਹਿਣਾ, ਜਿੰਦਾ ਰਹਿਣਾ ਬੜਾ ਲਾਜ਼ਮੀ ਹੈ।
ਬਹੁਤ। ਉਹ ਇਸ ਕਰਕੇ ਨਹੀਂ ਕਿ ਖੇਤਰੀ ਪਾਰਟੀ ਜ਼ਰੂਰੀ ਹੈ, ਉਹਦੇ ਕਈ ਕਾਰਨ ਆ। ਜਿਸ ਕਿਸਮ ਦਾ ਕੇਂਦਰੀਕਰਨ ਸੱਤਾ ਦਾ ਹੋ ਰਿਹਾ, ਸਾਰੀ ਸੂਬੇ ਭਾਸ਼ਾ ਦੇ ਆਧਾਰ ਤੇ ਆ, ਤੇ ਉਹ ਵੈਸੇ ਹੀ ਵਿਕੇਂਦਰੀਕਰਨ ਹੋਣਾ ਚਾਹੀਦਾ, ਸੱਤਾ ਥੱਲੇ ਰਹਿਣੀ ਚਾਹੀਦੀ ਲੋਕਾਂ ਕੋਲ। Punjab ਦੀ ਇੱਕ ਵਿਲੱਖਣਤਾ ਆ, ਵੈਸੇ ਤੇ ਹਰ ਸੂਬੇ ਦੀ ਆਪਣੇ ਆਪਣੇ ਨੂੰ ਸਾਰਾ ਹੀ ਲੱਗਦਾ, ਸਾਡੀ ਵਿਲੱਖਣਤਾ ਇਹ ਹੈ ਕਿ ਇੱਕ ਸਿੱਖਇਜ਼ਮ ਜਿਹਦਾ ਇਤਿਹਾਸਕ ਤੌਰ ਤੇ ਇੰਨੀਆਂ ਕੰਟਰੀਬਿਊਸ਼ਨ ਰਹੀਆਂ ਆ, ਇੰਨੀ ਇਹਨਾਂ ਦੇ ਲੋਕਾਂ ਦੇ ਵਿੱਚ ਚੜ੍ਹਤ ਰਹੀ ਹੈ, ਅੱਜ ਵੀ ਹੈਗੀ ਆ, ਉਹ ਜਦੋਂ ਉਹਦੇ ਤੇ ਡਾਊਨ ਜਾਂਦਾ, ਆਰਥਿਕ ਤੌਰ ਤੇ ਜਾਂਦਾ, ਸਮਾਜਿਕ ਤੌਰ ਤੇ ਜਾਂਦਾ, ਸੱਭਿਆਚਾਰਕ ਤੌਰ ਤੇ ਜਾਂਦਾ, ਸਿਹਤ ਦੇ ਤੌਰ ਤੇ ਜਾਂਦਾ, ਦੇਖ ਲਓ ਕੀ ਹਾਲ ਹੈ, ਜਿਸ ਤਰ੍ਹਾਂ ਨਸ਼ਿਆਂ ਨੇ ਕੀਤਾ, ਵਾਤਾਵਰਨ ਦੇ ਹਿਸਾਬ ਨਾਲ ਇੰਨਾ ਥੱਲੇ ਚਲੇ ਜਾਂਦਾ ਹੈ, ਕੈਂਸਰ ਹੀ ਕੈਂਸਰ ਦਿਖਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਸ ਨੂੰ ਐਡਰੈਸ ਕਰਨ ਲਈ ਰੀਜਨਲ ਪਾਰਟੀ ਤੋਂ ਵਧੀਆ ਕੋਈ ਹੋਰ ਚੀਜ਼ ਹੋ ਨਹੀਂ ਸਕਦੀ।
ਤੇ ਰੀਜਨਲ ਪਾਰਟੀ ਇਸ ਕਰਕੇ ਵੀ ਕਿ ਇੱਕ ਅਲੱਗ ਕਿਸਮ ਦਾ ਫਲਸਫਾ, ਜਿਹੜਾ ਸਿੱਖ ਫਲਸਫਾ, ਜਿਹੜਾ ਪੰਜਾਬੀਅਤ ਲਈ ਪ੍ਰੋਗਰਾਮ ਆ, ਜਿਹੜਾ ਪੂਰੀ ਮਾਨਵਤਾ ਲਈ ਪ੍ਰੋਗਰਾਮ ਆ, ਉਹ ਇੱਥੇ ਪੈਦਾ ਹੋਇਆ। ਇਸ ਲਈ ਇਸ ਨੂੰ ਬਚਾਉਣਾ, ਉਹ ਤਾਂ ਹੀ ਬਚੂਗਾ ਜੇ ਸਾਡੀਆਂ ਰੀਜਨਲ ਜਿਹੜੀਆਂ ਸਾਡੀਆਂ ਖੇਤਰੀ ਸ਼ਕਤੀਆਂ, ਰਾਜਨੀਤਿਕ ਸ਼ਕਤੀਆਂ, ਉਹ ਮਜ਼ਬੂਤ ਹੈ।
ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ।
ਪ੍ਰੋਫੈਸਰ Manjit Singh ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ Punjab ਦੀ ਸਿਆਸਤ ਕੀ ਚੱਲ ਰਹੀ ਹੈ, ਖਤਰਾ ਕਿਸ ਤੋਂ ਔਰ ਕਿਸ ਤੋਂ ਨਹੀਂ, ਖਾਸ ਕਰਕੇ ਇੱਕ ਦੂਜੇ ਨੂੰ ਨਿੰਦਣ ਦੇ ਨਾਲ ਮਸਲੇ ਹੱਲ ਹੋਣ ਵਾਲੇ ਨਹੀਂ, ਸੋਚ ਏਜੰਡਾ ਕੀ ਹੋਣਾ ਚਾਹੀਦਾ, ਲਾਈਨ ਕੀ ਹੋਵੇ, ਅਜਿਹੀਆਂ ਗੱਲਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੀ ਬੇਹੱਦ ਲੋੜ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਗਾ, ABC Punjab, Chandigarh.